ਅਰਦਾਸ ਦੀ ਸ਼ਕਤੀ। ਭਾਈ ਲਾਲ ਸਿੰਘ ਇੱਕ ਬਹੁਤ ਮਜ਼ਬੂਤ ਢਾਲ ਬਣਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਕੇ ਆਇਆ। ਜਦੋਂ ਗੁਰੂ ਜੀ ਨੇ ਪੁੱਛਿਆ, "ਲਾਲ ਸਿੰਘ, ਇਹ ਢਾਲ ਕਿੰਨੀ ਮਜ਼ਬੂਤ ਹੈ?" ਤਾਂ ਲਾਲ ਸਿੰਘ ਨੇ ਕਿਹਾ, "ਪਾਤਸ਼ਾਹ, ਕਈ ਧਾਤੂਆਂ ਨਾਲ ਇਸ ਢਾਲ ਨੂੰ ਬਣਾਇਆ ਹੈ। ਕੋਈ ਹਥਿਆਰ ਇਸ ਨੂੰ ਤੋੜ ਨਹੀਂ ਸਕਦਾ।" ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਸਕਰਾ ਕੇ ਕਿਹਾ, "ਕੀ ਇਹ ਗੋਲੀ ਮਾਰਨ 'ਤੇ ਵੀ ਨਹੀਂ ਟੁੱਟੇਗੀ?" ਲਾਲ ਸਿੰਘ ਨੇ ਕਿਹਾ, "ਪਾਤਸ਼ਾਹ, ਆਪ ਮਾਰ ਕੇ ਵੇਖ ਲਵੋ। ਇਸ ਢਾਲ ਨੂੰ ਮੈਂ ਬਹੁਤ ਮਿਹਨਤ ਨਾਲ ਬਣਾਇਆ ਹੈ। ਗੋਲੀ ਇਸ ਦਾ ਕੁਝ ਨਹੀਂ ਵਿਗਾੜ ਸਕਦੀ।" ਹੋਰ ਸਿੱਖਾਂ ਨੇ ਵੀ ਢਾਲ ਦੀ ਸਿਫ਼ਤ ਕੀਤੀ। ਲਾਲ ਸਿੰਘ ਢਾਲ ਦੀਆਂ ਸਿਫ਼ਤਾਂ ਸੁਣ ਮਾਣ ਮਹਿਸੂਸ ਕਰਨ ਲੱਗਾ। ਗੁਰੂ ਜੀ ਦੇ ਬਚਨ ਸੁਣ ਲਾਲ ਸਿੰਘ ਇੱਕ ਵਾਰੀ ਤਾਂ ਖੁਸ਼ ਹੋਇਆ, ਪਰ ਫਿਰ ਉਸਦੇ ਮਨ ਵਿੱਚ ਆਇਆ, ਜੇ ਇਸ ਦੀਨ ਦੁਨੀਆ ਦੇ ਮਾਲਕ ਮਹਾਨ ਯੋਧੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੋਲੀ ਚਲਾਉਣਗੇ ਤਾਂ ਮੇਰੀ ਢਾਲ ਉਸ ਨੂੰ ਰੋਕ ਨਹੀਂ ਸਕੇਗੀ। ਹੰਕਾਰ ਵਿੱਚ ਕੀਤੀ ਗੱਲ ਦਾ ਲਾਲ ਸਿੰਘ ਨੂੰ ਅਫ਼ਸੋਸ ਹੋਇਆ। ਘਰ ਜਾ ਕੇ ਆਪਣੀ ਪਤਨੀ ਨੂੰ ਦਰਬਾਰ ਦੀ ਸਾਰੀ ਗੱਲ ਦੱਸੀ। ਭਾਈ ਲਾਲ ਸਿੰਘ ਦੀ ਪਤਨੀ ਨੇ ਕਿਹਾ, "ਜੇ ਹੁਣ ਕੋਈ ਸਾਡੀ ਲਾਜ ਰੱਖ ਸਕਦਾ ਹੈ ਤਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖੁਦ ਹਨ। ਇਸ ਲਈ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਵੇ।" ਫਿਰ ਦੋਵਾਂ ਪਤੀ-ਪਤਨੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਅੱਗੇ ਅਰਦਾਸ ਕੀਤੀ। ਅਗਲੇ ਦਿਨ ਜਦੋਂ ਦਰਬਾਰ ਲੱਗਾ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, "ਲਿਆ ਲਾਲ ਸਿੰਘ, ਆਪਣੀ ਢਾਲ ਅਤੇ ਨਿਸ਼ਾਨੇ ਦੇ ਸਾਹਮਣੇ ਖੜ੍ਹਾ ਹੋ ਜਾ।" ਭਾਈ ਲਾਲ ਸਿੰਘ ਡਰਦਾ-ਡਰਦਾ ਢਾਲ ਲੈ ਕੇ ਗੁਰੂ ਜੀ ਦੇ ਸਾਹਮਣੇ ਖੜ੍ਹਾ ਹੋ ਗਿਆ ਤੇ ਢਾਲ ਦੇ ਪਿੱਛੇ ਅਰਦਾਸ ਕਰਨ ਲੱਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੱਥ ਬੰਦੂਕ ਫੜ ਕੇ ਤਿੰਨ ਵਾਰੀ ਢਾਲ ਦਾ ਨਿਸ਼ਾਨਾ ਲਿਆ, ਪਰ ਗੋਲੀ ਨਾ ਚਲਾਈ। ਬੰਦੂਕ ਪਰੇ ਰੱਖ ਕੇ ਉਹਨਾਂ ਨੇ ਕਿਹਾ, "ਲਾਲ ਸਿੰਘ, ਤੇਰੀ ਢਾਲ 'ਤੇ ਆਦਿ ਸਤਿਗੁਰੂ ਸਾਹਿਬਾਨ ਆਪ ਹੱਥ ਰੱਖ ਖੜ੍ਹੇ ਹਨ। ਅਸੀਂ ਗੋਲੀ ਨਹੀਂ ਚਲਾ ਸਕਦੇ।" ਭਾਈ ਲਾਲ ਸਿੰਘ ਨੇ ਕਿਹਾ, "ਪਾਤਸ਼ਾਹ, ਮੇਰੇ ਕੋਲੋਂ ਗਲਤੀ ਹੋ ਗਈ। ਮੈਂ ਹੰਕਾਰ ਵਿੱਚ ਗੱਲ ਕਰ ਬੈਠਾ। ਆਪ ਜੀ ਕਿਰਪਾ ਕਰੋ, ਮੇਰੀ ਗਲਤੀ ਨੂੰ ਬਖਸ਼ ਦਿਓ।" ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਕੇ ਕਹਿਣ ਲੱਗੇ, "ਲਾਲ ਸਿੰਘ, ਅੱਜ ਤਾਂ ਤੇਰੀ ਅਰਦਾਸ ਨੇ ਤੈਨੂੰ ਬਚਾ ਲਿਆ।" ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਅਰਦਾਸ ਦੀ ਸ਼ਕਤੀ ਨੇ ਲਾਲ ਸਿੰਘ ਨੂੰ ਬਚਾ ਲਿਆ।
ਇਸ ਲਈ ਸਾਨੂੰ ਵੀ ਹਮੇਸ਼ਾ ਅਰਦਾਸ ਕਰਨੀ ਚਾਹੀਦੀ ਹੈ। ਤੇ ਨਾਲ ਹੀ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਹੰਕਾਰ ਵਿੱਚ ਨਹੀਂ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।